ਹਾਂਜੀ, ਚਲੋ ਅੱਜ ਚੱਲਦੇ ਆ ਕੰਮ ਤੇ। ਨਾ ਹੋਣਾ ਤੁਹਾਨੂੰ ਕੰਮ ਕਿਵੇਂ ਚੱਲਦਾ ਕੈਨੇਡਾ 'ਚ। ਕੀਰਤ, ਬਾਏ। ਕੀਰਤ, ਬਾਏ, ਟਾਟਾ। ਵਾਓ, ਬੂੰਦਾ ਬਾਂਦੀ ਹੋ ਰਹੀ ਹੈ। ਲੈਂਬਰਗਿਨੀ ਆਪਣੀ ਇਹ ਸੈਲਫ ਲੈਂਬਰਗਿਨੀ ਦੇਖੀ ਹੈਗੀ ਵੀ ਆ। ਸਵੇਰੇ ਹੀ ਪਤਾ ਲੱਗਦਾ ਵੀ ਇੱਥੇ ਗੱਡੀ ਹੈਗੀ। ਆਹ ਖੜੀ ਆ ਲੈਂਬਰਗਿਨੀ ਜਿਹਨੇ ਜਿੱਤਣਾ। ਲਓ ਵੀ, ਆਪਾਂ ਪਹੁੰਚ ਗਏ ਕੰਮ ਤੇ। ਮੈਂ ਭੁੱਲ ਗਿਆ ਵੀਡੀਓ ਬਣਾਉਣੀ, ਮੈਂ ਭੁੱਲ ਜਾਂਦਾ। ਆ ਬਣਾ ਲਿਆ ਜੈਕ ਆਪਾਂ ਤੇ ਇੱਥੋਂ ਤਾਰ ਅੰਦਰ ਇੱਧਰ ਦੀ ਰਨ ਕਰਕੇ ਦਿਖਾਉਣੇ ਆ ਤੁਹਾਨੂੰ, ਲਾਵਾਂਗੇ ਸਿਰਾ। ਠੀਕ ਆ, ਮਿਲ ਗਿਆ। ਉਹ ਖੜੀ ਆ ਰਾਣੀ। ਹੋਰ ਚੀਜ਼ ਦਿਖਾਉਣਾ ਇੱਕ। ਐ ਡੈ ਡੈ। ਇਹ ਰਾਤ ਨੂੰ ਨਾ ਡਰਾਈ ਜਾਈ, ਰਾਤ ਨੂੰ ਨਾ ਡਰਾਈ ਜਾਈ। ਉਹ ਤੁਹਾਡੀ ਭੈਣ, ਉਹ ਮੈਨੂੰ ਹੁਣੀ ਡਰ ਲੱਗੀ ਆ, ਮੈਂ ਤਾਂ ਰਾਤ ਨੂੰ ਆਊ ਸੁਪਨੇ 'ਚ। ਵਾਹ, ਜੈਕ ਸਪੈਰੋ, ਜੈਕ ਸਪੈਰੋ ਦਾ ਪਿਆ ਸਿਰ ਜਾ, ਜੈਕ ਸਪੈਰੋ ਦਾ ਸਿਰ ਜਾ ਪਿਆ। ਐ ਹਾਏ, ਉਹ ਤੁਹਾਡੇ ਆ ਵੀ ਪਿਆ। ਉਹ ਇੱਧਰ ਦੇਖਿਆ ਹੀ ਨਹੀਂ ਮੈਂ। ਇਹ ਸਾਰੀ ਜੈਕ ਸਪੈਰੋ ਦੀ ਟੀਮ ਹੈ ਇਹ, ਜੈਕ ਸਪੈਰੋ ਦੀ ਟੀਮ। ਉਹ ਜੈਕ ਸਪੈਰੋ ਦਾ ਬਾਂਦਰ, ਉਹ ਜੈਕ ਸਪੈਰੋ ਦਾ ਬਾਂਦਰ। ਉਹ ਲਿਖਿਆ ਵੀ ਪਿਆ, ਦੇਖ ਲਓ, ਕੁਛ ਪੜ੍ਹ ਲਿਓ। ਬਹੁ ਬਹੁ ਲਿਖਿਆ ਹੋਇਆ ਮੈਨੂੰ ਲੱਗਦਾ। ਉਹ ਸਿਰਾ ਲਾ।
ਆਏ ਹਾਏ ਓਏ, ਉਹ ਬਾਹਲਾ ਸਿਰਾ ਲਾਉਂਦੇ ਲੋਕ।